ਕਦੇ ਮੰਦਰ ਤਾਂ ਕਦੇ ਗੁਰੂ ਘਰ, ਆਖਰ ਕਿਉਂ ਨਾ ਟੁੱਟੇ ਸਬਰ ਦਾ ਬੰਨ? ਇਹ ਗੁੱਸਾ ਉਸ ਸ਼ਰਮਨਾਕ ਹਰਕਤ ਦੇ ਪ੍ਰਤੀ ਹੈ ਜਿਸ ਨੂੰ ਰਾਤ ਦੇ ਹਨੇਰੇ 'ਚ ਅੰਜਾਮ ਦਿੱਤਾ ਗਿਆ। ਇਹ ਗੁੱਸਾ ਇਸ ਲਈ ਕਿਉਂਕਿ ਭਾਵਨਾਵਾਂ ਆਹਤ ਹੋਈਆਂ ਨੇ। ਜੀ ਹਾਂ, ਇੱਕ ਵਾਰ ਮੁੜ ਤੋਂ ਬੇਅਦਬੀ ਹੋਈ ਹੈ, ਇੱਕ ਵਾਰ ਮੁੜ ਤੋਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ। ਇਸ ਵਾਰ ਸ਼ਰਮਨਾਕ ਘਟਨਾ ਨੂੰ ਇੱਕ ਮੰਦਰ 'ਚ ਅੰਜਾਮ ਦਿੱਤਾ ਗਿਆ। ਜੀ ਹਾਂ, Khanna 'ਚ ਸ਼ਿਵਪੁਰੀ ਮੰਦਰ 'ਚ ਚੋਰ ਵੜ ਗਏ, ਜਿਨ੍ਹਾਂ ਵੱਲੋਂ ਨਾ ਸਿਰਫ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਬਲਕਿ ਪਵਿੱਤਰ ਸ਼ਿਵਲਿੰਗ ਨੂੰ ਵੀ ਖੰਡਿਤ ਕਰ ਦਿੱਤਾ ਗਿਆ।
ਪ੍ਰਸ਼ਾਸਨ ਨੇ ਇੱਕ ਤਾਂ ਜੀ ਦੇਖੋ, ਜਿਹੜਾ ਐਸਐਚਓ ਸੀਗਾ ਉਹਨੂੰ ਸਸਪੈਂਡ ਕਰਨ ਦੀ ਪ੍ਰੋਮਿਸ ਕੀਤਾ ਹੈ ਵੀ ਅੱਜ ਹੀ ਉਹਨੂੰ ਸਸਪੈਂਡ ਕਰ ਦਿੱਤਾ ਜਾਊਗਾ। ਔਰ ਦੂਜੀ ਗੱਲ ਇਹ ਹੈ, ਜਿਹੜੇ ਕ੍ਰਿਮੀਨਲ ਸੀਗੇ ਜਿਨ੍ਹਾਂ ਨੇ ਅੱਜ ਬੇਅਦਬੀ ਕੀਤੀ ਆ ਮੰਦਰ ਦੇ ਵਿੱਚ, ਉਹਨਾਂ ਨੂੰ ਫੜਨ ਤੱਕ ਦਾ ਪ੍ਰਸ਼ਾਸਨ ਨੇ ਤਿੰਨ ਦਿਨ ਦਾ ਟਾਈਮ ਮੰਗਿਆ ਜੀ ਵੀ ਐਤਵਾਰ ਸ਼ਾਮ ਤੱਕ ਸਾਨੂੰ ਟਾਈਮ ਦੇ ਦਿਓ। ਉਹ ਤੋਂ ਬਾਅਦ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਹੈ ਵੀ ਜੇ ਨਾ ਫੜੇ ਗਏ ਤਾਂ ਬੈਰੀਕੇਡਸ ਤੁਸੀਂ ਆਪ ਭੇਜ ਦਿਓ ਜੀਟੀ ਰੋਡ ਤੇ।
ਐਤਵਾਰ ਸ਼ਾਮ ਤੱਕ ਨਾ ਫੜੇ ਗਏ, ਸੋਮਵਾਰ ਦੁਬਾਰਾ ਧਰਨਾ ਲੱਗੂਗਾ ਜੀ।
ਸੋਮਵਾਰ।
ਐਤਵਾਰ ਸ਼ਾਮ ਤੱਕ ਨਾ ਫੜੇ ਗਏ, ਸੋਮਵਾਰ ਫੇਰ ਹਾਈਵੇ ਜਾਮ ਕੀਤਾ ਜਾਊਗਾ ਔਰ ਜਦੋਂ ਤੱਕ ਫੜੇ ਨਹੀਂ ਜਾਣਗੇ, ਉਦੋਂ ਤੱਕ ਉੱਠਾਂਗੇ ਨਹੀਂ ਅਸੀਂ। ਮੁੱਖ ਮੰਤਰੀ ਸਾਹਿਬ ਉਰੇ ਨੇੜੇ ਆ ਕੇ ਤਾਂ ਮੁੜ ਗਏ, ਉਹ ਇੱਥੇ ਉਹਨਾਂ ਨੂੰ ਪਹੁੰਚਣਾ ਚਾਹੀਦਾ ਸੀਗਾ। ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਉੱਥੇ ਰੈਲੀ ਤੇ ਵੀ ਇੱਥੇ ਸੜਕ ਦੇ ਉੱਤੇ ਜਨਤਾ ਬੈਠੀ ਹੈ।
ਇਸ ਘਟਨਾ ਤੋਂ ਹਿੰਦੂ ਭਾਈਚਾਰੇ 'ਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ। ਸਥਾਨਕ ਲੋਕਾਂ ਨੇ ਹਿੰਦੂ ਜਥੇਬੰਦੀਆਂ ਨਾਲ ਮਿਲ ਜ਼ੋਰਦਾਰ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ, ਰੋਡ ਜਾਮ ਕਰ ਦਿੱਤਾ ਗਿਆ। ਗੁੱਸੇ 'ਚ ਹਿੰਦੂ ਜਥੇਬੰਦੀਆਂ ਦੇ ਕਾਰਕੁਨਾਂ ਨੇ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ। ਇਸ ਦੌਰਾਨ ਮਾਹੌਲ ਤਣਾਅਪੂਰਨ ਬਣ ਗਿਆ। ਪ੍ਰਸ਼ਾਸਨ ਨੂੰ ਭਾਰੀ ਪੁਲਿਸ ਬਲ ਤੈਨਾਤ ਕਰਨ ਲਈ ਮਜਬੂਰ ਹੋਣਾ ਪਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਧਰਨੇ ਤੇ ਪਹੁੰਚੇ ਤੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਉਹ ਘੇਰਦੇ ਨਜ਼ਰ ਆਏ।
ਬੜੀ ਦੁੱਖ ਦੀ ਗੱਲ ਹੈ, ਅੱਜ ਸ਼ਿਵ ਮੰਦਿਰ ਵਿੱਚ ਬੇਅਦਬੀ ਹੋਈ ਤੇ ਪ੍ਰਸ਼ਾਸਨ ਤਰਫੋਂ ਹਲੇ ਦੇਖੋ ਸਾਰੀ ਸੰਗਤ ਅੱਜ ਸੜਕ ਤੇ ਹੈ, ਤਕਰੀਬਨ ਚਾਰ ਪੰਜ ਘੰਟੇ ਹੋ ਗਏ, ਨਾ ਪ੍ਰਸ਼ਾਸਨ ਤਰਫੋਂ ਕੋਈ ਘੱਟ ਤੋਂ ਘੱਟ ਉਹਨਾਂ ਦੇ ਆਫੀਸਰ, ਡੀਆਈਜੀ ਲੈਵਲ ਦੇ ਆਫੀਸਰ ਆਉਣ, ਇਨਕੁਆਇਰੀ ਕੀਤੀ ਜਾਏ, ਸ- ਪਰਚਾ ਦੇਖੇ। ਤੇ ਕਹਿੰਦੇ ਐਸਐਚਓ ਜਿਹੜਾ ਇੱਥੋਂ ਦਾ ਹੈ, ਉਹ ਬੜੀ ਉਹਨੇ ਬੁਰੇ ਲਫ਼ਜ਼ ਵਰਤੇ ਹੈ, ਉਹਦੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ ਹੈ। ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਸਰਕਾਰ ਅੱਜ ਹੈ ਉਹਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਐ ਜਾਂ ਨਖੇਧ ਮੁੱਖ ਮੰਤਰੀ ਪੰਜਾਬ ਚ ਆਇਆ ਹੈ, ਇੱਥੇ ਕੋਈ ਜਿਉਂਦਾ ਹੈ, ਮਰਦਾ ਹੈ, ਹਜ਼ਾਰ ਰੋਜ਼ ਬੇਅਦਬੀਆਂ ਹੋ ਰਹੀਆਂ, ਗੁਰੂ ਘਰ 'ਚ ਵੀ ਬੇਅਦਬੀਆਂ ਹੋ ਰਹੀਆਂ, ਕੋਈ ਉਹਨੂੰ ਕੋਈ ਐਕਸ਼ਨ ਨਹੀਂ ਲੋਕਾਂ ਤੇ। ਅੱਜ ਮੰਦਿਰ 'ਚ ਹੋਈ ਹੈ, ਕਿੰਨੀ ਦੁੱਖ ਦੀ ਗੱਲ ਹੈ। ਤੋ ਇਸ ਕਰਕੇ ਮੈਂ ਉਹਨਾਂ ਨੂੰ ਅੱਜ ਮੈਂ ਐਸਐਸਪੀ ਨਾਲ ਹੁਣੀ ਗੱਲ ਕੀਤੀ ਹੈ, ਮੈਂ ਕਿਹਾ ਡੀਆਈਜੀ ਇਮੀਡੀਏਟਲੀ ਬੁਲਾਓ, ਇੱਥੇ ਜਿਹੜਾ ਐਸਐਚਓ ਆ ਉਹਦੇ ਤੇ ਐਕਸ਼ਨ ਲਓ ਤੇ ਖਾਸ ਕਰਕੇ ਇਮੀਡੀਏਟਲੀ ਅਸ਼ੋਰ ਕਰੋ ਕਿ ਅਸੀਂ ਦੋਸ਼ੀਆਂ ਨੂੰ ਫੜਾਂਗੇ।
ਜੀ ਹਾਂ, ਲੋਕਾਂ ਦਾ ਰੋਸ ਲਗਾਤਾਰ ਵੱਧਦਾ ਜਾ ਰਿਹਾ ਸੀ, ਹਾਲਾਤ ਤਣਾਅਪੂਰਨ ਬਣਦੇ ਜਾ ਰਹੇ ਸੀ। ਅਜਿਹੇ 'ਚ ਬੜੀ ਮੁਸ਼ੱਕਤ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਨ ਦਾ ਭਰੋਸਾ ਦਿੱਤੇ ਜਾਣ ਤੋਂ ਬਾਅਦ ਇਹ ਧਰਨਾ ਚੁੱਕਿਆ ਗਿਆ।
ਉਹ ਇਨਸੀਡੈਂਟ Khanna ਦੇ ਵਿੱਚ ਅੱਜ ਸਵੇਰੇ ਮੰਦਿਰ ਦੇ ਵਿੱਚ ਚੋਰੀ ਦਾ ਤੇ ਸ਼ਿਵਲਿੰਗ ਨੂੰ ਖੰਡਿਤ ਕਰਨ ਦਾ ਹੋਇਆ, ਉਸ ਤੇ ਸਾਡੀ ਪੁਲਿਸ ਟੀਮਾਂ ਕੰਮ ਕਰ ਰਹੀਆਂ ਹਨ ਤੇ ਅਸੀਂ ਉਸ ਨੂੰ ਜਲਦੀ ਜਲਦ ਟ੍ਰੇਸ ਕਰਾਂਗੇ ਜੀ।
ਹੁਣ ਕੀ ਸਹਿਮਤੀ ਬਣੀ ਹੈ ਮੈਮ, ਕੋਈ ਗੱਲ ਹੋਈ?
ਜੀ ਹਾਂਜੀ, ਉਹਨਾਂ ਵੱਲੋਂ ਸਹਿਮਤੀ ਹੈ, ਉਹ ਆਪਣਾ ਧਰਨਾ ਚੱਕ ਰਹੇ ਹਨ ਤੇ ਅਸੀਂ ਆਪਣੀ ਤਫਤੀਸ਼ ਸ਼ੁਰੂ ਕਰਾਂਗੇ।
ਕਹਿੰਦੇ ਕੋਈ
ਲਗਾਤਾਰ ਇੰਸਪੈਕਟਰ ਨੂੰ
ਧੰਨਵਾਦ।
ਟਾਈਮ ਬਾਉਂਡ ਕੀਤਾ ਗਿਆ ਇੱਥੇ ਕੁਝ ਇਨਵੈਸਟੀਗੇਸ਼ਨ ਨੂੰ ਜੀ, ਕਿ ਕਿੱਥੇ ਤੱਕ ਬੰਦੇ ਫੜੇ?
ਸਸਪੈਂਡ ਕਰਨ ਦੀ ਗੱਲ ਕਰ ਰਹੇ ਸੀ ਉਹ।
ਹਾਂਜੀ ਹਾਂਜੀ ਇਹਦੇ ਇਹਨੂੰ ਅਸੀਂ ਅਗਲੇ ਪੰਜ ਦਿਨਾਂ, ਚਾਰ ਦਿਨਾਂ ਜਲਦ ਤੋਂ ਜਲਦ ਇਸ ਨੂੰ ਤਫਤੀਸ਼ ਕਰਾਂਗੇ ਤੇ ਸਾਡਾ ਪੂਰਾ ਜ਼ੋਰ ਰਹੇਗਾ ਕਿ ਅਸੀਂ ਇੱਕਦਮ ਜੋ ਜਿਨ੍ਹਾਂ ਨੇ ਵੀ ਇਹ ਇਨਸੀਡੈਂਟ ਕੀਤਾ ਹੈ, ਉਹਨਾਂ ਨੂੰ ਫੜ ਕੇ ਆਪਣਾ ਕੇਸ ਟ੍ਰੇਸ ਕੀਤਾ ਹੈ।
ਐਸੇ
ਕੁਝ ਇੱਕ ਦੋ ਇਨਸੀਡੈਂਟ ਹੋਏ ਜਿਸ ਦੇ ਵਿੱਚ ਕਿ ਉਹਨਾਂ ਵੱਲੋਂ ਸ਼ਾਇਦ ਠੀਕ ਤਰੀਕੇ ਹੈਂਡਲ ਨਹੀਂ ਕੀਤਾ ਗਿਆ, ਸੋ ਐਸਐਚਓ ਨੂੰ ਸਸਪੈਂਡ ਕਰਕੇ ਪੁਲਿਸ ਲਾਈਨਸ ਭੇਜਿਆ ਜਾ ਰਿਹਾ।
ਜੀ ਜੀ।
ਸੂਬੇ 'ਚ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਕਦੇ ਮੰਦਰ ਤਾਂ ਕਦੇ ਗੁਰੂ ਘਰਾਂ ਨੂੰ ਮੁਲਜ਼ਮਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਲੋੜ ਹੈ ਸਖਤ ਤੋਂ ਸਖਤ ਕਾਰਵਾਈ ਕੀਤੇ ਜਾਣ ਦੀ, ਤਾਂ ਜੋ ਅਜਿਹਾ ਕਰਨ ਬਾਰੇ ਸੋਚਣ ਤੋਂ ਵੀ ਪਹਿਲਾਂ ਅਜਿਹੇ ਲਾਹਨਤੀ ਕੰਬ ਉੱਠਣ, ਸਹਿਮ ਜਾਣ। PTC News ਦੇ ਲਈ ਖੰਨਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ।